ਮਤਲਬ ਵਿੱਚੋਂ ਵਿੱਚ ਦਸ ਅੱਠ ਦਸ ਦਿਨ ਹੋ ਗਏ ਆ, ਪਰ ਮੰਨ ਲਓ ਕੱਲ ਪਰਸੋਂ ਦਾ ਬਹੁਤ ਜ਼ਿਆਦਾ ਹੋ ਗਿਆ ਜੀ। ਵਿੱਚੋਂ ਦਾਖਲ ਨੇ, ਕਿਸੇ ਨੂੰ ਜਲੰਧਰ ਲੈ ਗਏ, ਕਿਸੇ ਨੂੰ ਕਿਤੇ ਲੈ ਗਏ, ਠੀਕ ਹੈ ਜੀ।
ਹਾਂਜੀ ਸਰ, ਇਹਦੀ ਬੱਚੇ ਦੀ ਡੈਥ ਹੋਈ ਹੈ, ਕੀ ਪਤਾ ਲੱਗਦਾ ਕਿੱਦਾਂ ਡੈਥ ਹੋਈ ਬੱਚੇ ਦੀ?
ਮਹਾਰਾਜ, ਡੈਥ ਬੱਚੇ ਦੀ ਕਿਸ ਤਰ੍ਹਾਂ ਹੋਣੀ? ਬੱਚੇ ਨੇ ਉੱਥੇ ਚੰਗਾ ਭਲਾ ਨੌ ਨੌ ਬੱਚਾ ਸੀ, ਪਾਣੀ ਪੀਤਾ ਬੱਚੇ ਨੇ ਟੂਟੀ ਤੇ ਪਾਣੀ ਪੀ ਕੇ ਬੱਚੇ ਦੀ ਸਵਾਸ ਨਿਕਲ ਗਿਆ। ਨਹੀਂ ਤਾਂ ਬੱਚਾ ਚੰਗਾ ਭਲਾ ਸੀ, ਨਹੀਂ ਤਾਂ ਅੱਗੇ ਵੀ ਤਾਂ ਪਾਣੀ ਪੀਂਦੇ ਹੀ ਸੀ। ਇਹਨਾਂ ਨੇ ਕਿਸੇ ਨੇ ਸਾਡੀ ਗੌਰ ਹੀ ਨਹੀਂ ਕੀਤੀ ਗਰੀਬਾਂ ਦੀ। ਇੱਧਰ ਕੋਈ ਆਇਆ ਹੀ ਨਹੀਂ। ਜੇ ਕੋਈ ਆਉਂਦਾ ਤਾਂ ਬੱਚੇ ਕਿੱਦਾਂ ਮਰਦਾ? ਜੇ ਇੱਧਰ ਮੇਰੇ ਕੋਲ ਸ- ਕੋਈ ਇਹ ਪਾਣੀ ਨੂੰ ਹੋ ਹੀ ਗਿਆ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਆਉਂਦੇ ਨੂੰ।
ਕਿੰਨੇ ਦਿਨ ਹੋ ਗਏ ਇੱਥੇ ਜਿਹੜੀ ਆ ਪਾਣੀ ਗੰਦਾ?
ਮੈਂ ਬੱਚੇ ਦਾ ਮਾਮਾ ਲੱਗਣਾ ਵਾ, ਫਾਦਰ ਸਾਹਿਬ ਆਵੇ ਬੈਠੇ ਸੀ।
ਕਿੰਨੇ ਸਾਲ ਦਾ ਬੱਚਾ ਸੀ?
ਦੋ ਸਾਲ ਦਾ ਬੱਚਾ ਸੀ।
ਇਹ ਜਿੱਦਾਂ ਤਿੰਨ ਚਾਰ ਦਿਨ ਪਾਣੀ ਗੰਦਾ ਆ ਰਿਹਾ, ਕਿ ਪ੍ਰਸ਼ਾਸਨ ਵੱਲੋਂ ਕੋਈ ਆ ਕੇ
ਮਾਰਾ ਕਹਿ ਕੇ ਆਏ, ਕਿਸੇ ਨੇ ਨਹੀਂ ਸਾਡੀ ਗਰੀਬਾਂ ਦੀ ਸੁਣੀ। ਸਾਡੇ ਤੈਨੂੰ ਪਤਾ ਸਾਡੀ ਗਰੀਬਾਂ ਦੀ ਕਿਹਨੇ ਸੁਣੀ? ਇੱਥੇ ਵੱਡੇ ਵੱਡੇ ਨਹੀਂ ਸੁਣਦੇ ਤੇ ਗਰੀਬਾਂ ਦੀ ਕਿਹਨੇ ਸੁਣੀ?
ਕੀ ਮੰਗ ਕਰਦੇ?
ਹੁਣ ਸਾਡੀ ਮੰਗ ਇਹੀ ਹੈ ਗਰੀਬਾਂ ਦੀ, ਤੈਨੂੰ ਪਤਾ ਹੈ, ਜੋ ਵੀ ਹੈਗਾ ਸਾਡਾ ਬੱਚਾ, ਤੈਨੂੰ ਪਤਾ ਨੌ ਪਰ ਨੌ ਬੱਚਾ ਸਾਡਾ ਚੰਗਾ ਭਲਾ ਬੱਚਾ ਗਿਆ ਸਰਕਾਰ ਤੋਂ। ਹਾਂ।
ਰੱਜੀ।
ਇਹ ਕਿਹੜਾ ਮਹੱਲਾ ਪੈਂਦਾ?
ਸੁੰਦਰ ਨਗਰ।
ਠੀਕ ਹੈ, ਇਹ ਕੀ ਮਾਮਲਾ ਜੀ ਸਾਰਾ ਇਹ?
ਇਹ ਜਿਹੜਾ ਕੂੜਾ ਵਾ ਨਾ, ਗੋਡੇ ਗੋਡੇ ਕੂੜਾ ਚਾੜਿਆ ਪਿਆ, ਇਹ ਸਾਰੀ ਸਮੈਲ ਆਣ ਆਣ ਕੇ ਸਾਰਾ ਮਹੱਲਾ ਹੀ ਬਿਮਾਰ ਪੈ ਗਿਆ। ਤੇ ਦੂਜਾ ਪਾਣੀ ਦਾ ਸਮੱਸਿਆ ਜੀ, ਪਾਣੀ ਬੰਦ ਕਰ ਦਿੱਤਾ।
ਨਹੀਂ, ਪਾਣੀ ਗੰਦਾ ਵੀ ਆ ਰਿਹਾ ਸੀਗਾ?
ਗੰਦਾ ਵੀ ਆ ਰਿਹਾ।
ਕਿੰਨੇ ਦਿਨਾਂ ਤੋਂ ਆ ਰਿਹਾ ਸੀ?
ਇਹ ਪੰਜ ਚਾਰ ਦਿਨ ਹੋ ਗਏ ਆ ਤੇ ਤਿੰਨਾਂ ਪੰਜਾਂ ਚੌਂ ਦਿਨਾਂ ਦੇ ਵਿੱਚ ਵਿੱਚ ਹੀ ਬ- ਦੁਨੀਆ ਬਿਮਾਰ ਹੋ ਗਈ।
ਇਹ ਕਿੰਨਾ ਕੇ ਜਾਣੇ ਜਿਹੜੇ ਆ ਬਿਮਾਰ ਹੋਏ ਆ ਇਸ ਮਹੱਲੇ ਦੇ?
ਵਾਹਵਾ ਕਾਫੀ ਜਾਣੇ ਆ ਜੀ, ਗਿਣਤੀ 'ਚ ਹੀ ਨਹੀਂ ਆ ਇੰਨੇ, ਕਾਫੀ ਜਾਣੇ ਬਿਮਾਰ ਹੋਏ।
ਇਹ ਇਹ ਪਾਣੀ ਪੀਣ ਨਾਲ ਮੌਤਾਂ ਵੀ ਹੋਈਆਂ ਜੀ ਕੋਈ?
ਹਾਂਜੀ, ਦੋ ਮੌਤਾਂ ਹੋ ਗਈਆਂ।
ਇਹ ਇਹ ਕਿਹਦੀ ਕਿਹਦੀ ਮੌਤ ਹੋਈ ਹੈ ਜੀ?
ਇੱਕ ਆ ਰੂਪਾ ਵਾ, ਇੱਕ ਇਧਰੋਂ ਹੱਟੀ ਵਾਲੇ ਦਾ ਪਿਓ ਮਰ ਗਿਆ, ਦੁਕਾਨ ਵਾਲੇ ਦਾ, ਗੱਟੀ ਦਾ ਪਿਓ।
ਕੋਈ ਬੱਚੇ ਦੀ ਵੀ ਮੌਤ ਹੋਈ ਹੈ?
ਨਹੀਂ, ਬੱਚੇ ਦੀ ਮੌਤ।
ਨਹੀਂ, ਬੱਚੇ ਹੁਣੀ ਥੋੜੀ ਦੇਰ ਪਹਿਲਾਂ ਇੱਕ
ਜੋਗੀਆਂ ਦੇ ਮਹੱਲੇ ਹੋਈ।
ਇਹ ਹੁਣ ਤੱਕ ਕਿੰਨੀਆਂ ਮੌਤਾਂ ਹੋ ਚੁੱਕੀਆਂ?
ਤਿੰਨ ਮੌਤਾਂ ਹੋ ਗਈਆਂ।
ਇਹ ਕੀ ਹੁਣ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਹੁਣ ਇਹੋ ਮੰਗ ਕਰਦੇ ਆ ਕਿ ਤੇ ਕੂੜੇ ਦਾ ਸਮੱਸਿਆ ਹੋ ਜਾਵੇ ਸਾਡੀ ਤੇ ਇੱਕ ਪਾਣੀ ਦੀ ਹੋ ਜਾਵੇ।
ਤੇ ਇੱਥੇ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਕਾਰਪੋਰੇਸ਼ਨ?
ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ ਪਹੁੰਚਿਆ। ਇਹਨਾਂ ਨੇ ਮਹੱਲਾ ਹੀ ਇਹੋ ਲੱਭਾ ਜੀ ਇੱਥੇ ਕੂੜਾ ਸੁੱਟਣ ਨੂੰ। ਸਾਰੀ ਸਮੱਸਿਆ ਇਹਨਾਂ ਦੀ ਆ ਜੀ।
ਠੀਕ।
ਮੇਰਾ ਨਾਮ ਨਰਵੈਲ ਸਿੰਘ ਹੈ ਜੀ।
ਇਹ ਕਿਹੜਾ ਮੁਹੱਲਾ ਪੈਂਦਾ ਇਹ?
ਮਹੱਲਾ ਸੁੰਦਰ ਨਗਰ ਪੈਂਦਾ, ਮਸੀਤ ਵਾਲਾ।
ਠੀਕ ਹੈ, ਇਹ ਕੀ ਗੱਲ ਹੋਈ, ਤੁਸੀਂ ਅੱਜ ਇੱਥੇ ਰੋਡ ਜਾਮ ਕਰਤਾ?
ਇਹ ਰੋਡ ਇਸ ਕਰਕੇ ਜਾਮ ਕੀਤਾ ਕਿ ਅੱਜ ਤੋਂ ਤਿੰਨ ਕੁ ਦਿਨ ਹੋ ਗਏ ਪਹਿਲਾਂ ਇੱਕ ਨਾ ਪਾਣੀ ਜਿਹੜਾ ਆਉਂਦਾ ਘਰ ਦਾ ਪੀਣ ਵਾਲਾ, ਇੰਨਾ ਗੰਦਾ ਪਾਣੀ ਆਇਆ ਕਿ ਉਹਦੇ ਨਾਲ ਜਿਹੜੀ ਪਬਲਿਕ ਦੇ ਬਹੁਤ ਜ਼ਿਆਦਾ ਬੱਚੇ, ਬਜ਼ੁਰਗ, ਨੌਜਵਾਨ ਇਸ ਟਾਈਮ ਵੀ ਹਸਪੀਟਲ ਦੇ ਵਿੱਚ ਦਾਖਲ ਕੀਤੇ ਹੋਏ, ਟੱਟੀਆਂ ਤੇ ਉਲਟੀਆਂ ਲੱਗੀਆਂ ਹੋਈਆਂ। ਔਰ ਅਸੀਂ ਇਹਨਾਂ ਨੂੰ ਇਹ ਗੱਲ ਦੇ ਬਾਰੇ ਕਿਹਾ ਵੀ ਇਹ ਭਾਈ ਪਾਣੀ ਇਸੇ ਮਹੱਲੇ ਦੇ ਵਿੱਚ ਹੀ ਕਿਉਂ ਗੰਦਾ ਆਇਆ, ਵੀ ਬਾਕੀ ਪਾਣੀ ਸਾਫ਼ ਆ।
ਆਹ ਨਰਕ ਦਾ।
ਇਹ ਕੱਲ ਪਰਸੋਂ ਦਾ ਜਦੋਂ ਅਸੀਂ ਦੱਸਿਆ, ਉਹਦਾ ਪਾਣੀ ਦਾ ਕਹਿੰਦੇ ਸੈਂਪਲ ਲੈ ਗਏ, ਇਹਨਾਂ ਨੇ ਪੰਪ ਬੰਦ ਕਰਤਾ, ਪਾਣੀ ਬੰਦ ਕਰਤਾ ਮਹੱਲੇ ਦਾ। ਹੁਣ ਬੰਦੇ ਉਦਾਂ ਤਾਂ ਮਰਨੀ ਮਰਨੀ ਆ, ਤੇ ਉਹ ਜਿਹੜਾ ਨਹਾਉਣ ਧੋਣ ਪਾਣੀ, ਕੱਪੜੇ ਧੋਣ ਦੁੱਖੋਂ, ਨਹਾਉਣ ਦੁੱਖੋਂ ਮਰੀ ਜਾਣ ਡੇ ਆ। ਆਖਰ ਪਾਣੀ ਕੋਈ ਕਿਸੇ ਪਾਸੋਂ ਸਪਲਾਈ ਤੇ ਚਾਹੀਦੀ ਆ ਨਾ।
ਕੋਈ ਕੈਜੂਅਲਟੀ ਵੀ ਹੋਈ, ਕੋਈ ਮੌਤ ਵੀ ਹੋਈ ਹੈ?
ਮੌਤ ਹੋਈ ਆ, ਆਹ ਬੱਚਾ ਹੁਣੇ ਇੱਕ ਮਰਿਆ ਜੀ ਅਭੀ।
ਹਾਂਜੀ, ਕਰਕੇ ਆਏ ਹਾਂ।
ਹਾਂਜੀ, ਇੱਕ ਆ ਮਾਤਾ ਮਰ ਗਈ, ਲੱਗੇ। ਹਾਲੇ ਦਸ ਜਾਣੇ ਦਸ ਜਾਣੇ ਪੰਦਰਾਂ ਵੀਹ ਜਾਣੇ ਹਸਪੀਟਲ
ਇੱਕੀ ਜਾਣੇ,
ਇਹ ਕੀ ਕੀ
ਦਾਖਲ ਕੀਤੇ।
ਇੱਕੀ ਜਾਣੇ।
ਕਾਰਨ ਕੀ ਹੈ ਜੀ? ਇਹ ਕਾਰਨ ਕੀ ਹੈ ਜੀ, ਇਹ ਪਾਣੀ ਗੰਦਾ ਆ ਰਿਹਾ ਸੀ?
ਗੰਦਾ ਪਾਣੀ ਆ ਰਿਹਾ ਵਾ। ਇਹ ਇੱਕ ਕੂੜਾ ਕਾੜਾ ਜਿਹੜਾ ਜੋ ਵੀ ਸ਼ਹਿਰ ਦੇ ਵਿੱਚ ਥਾਂ ਥਾਂ ਉਦਾਂ ਹੀ ਪਿਆ ਵਾ, ਕਿਉਂਕਿ ਇਹਨਾਂ ਨੇ ਇਹ ਲਾਪਰਵਾਹੀ ਕਮੇਟੀ ਵਾਲਿਆਂ ਦੀ ਜੀ, ਕੁਛ ਸਾਡੇ ਲੀਡਰਾਂ ਦੀ।
ਹਾਂ, ਇਹਦੇ ਵਿੱਚ ਤੁਸੀਂ ਕਿਹਦੀ ਲਾਪਰਵਾਹੀ ਸਮਝਦੇ ਹੋ? ਹਾਂ ਹਾਂ
ਇਹ ਪੰਜਾਬ ਸਰਕਾਰ ਨੇ ਇਹੋ ਜਿਹੇ ਹਾਲਾਤ ਕਰ ਦਿੱਤੇ ਆ ਕਿ ਜਿੰਨੇ ਗਰੀਬ ਮਹੱਲੇ, ਗਰੀਬ ਪਬਲਿਕ ਆ, ਇਹਨਾਂ ਨੂੰ ਮਾਰਨ ਨੂੰ ਧੱਕੇ ਹੋਈ ਆ। ਇਹ ਜਿਹੜੇ ਹਾਲਾਤ ਬਹੁਤ ਮਾੜੇ ਹੋਈ ਆ ਇਸ ਮਹੱਲੇ ਦੇ।
ਇਹ ਕਿੰਨੇ ਜਾਣਿਆਂ ਦੀ ਮੌਤਾਂ ਹੋਈਆਂ ਇਸ ਮੁਹੱਲੇ 'ਚ?
ਇਸ ਮਹੱਲੇ ਦੇ ਵਿੱਚ ਜੀ ਇੱਕ ਤਾਂ ਮਾਈ ਇੱਥੇ ਗੁਜ਼ਰ ਗਈ ਆ, ਇੱਕ ਇੱਕ ਮੁੰਡਾ ਸਵੇਰੇ ਮਰ ਗਿਆ।
ਹਾਂ ਹਾਂ
ਛੋਟੇ ਛੋਟੇ ਬੱਚੇ ਤੇ ਜਾਣੀ ਕਿ ਵੀ ਇੱਥੋਂ ਢਿੱਡ 'ਚ ਦਰਦ ਪੈਂਦਾ, ਟੱਟੀਆਂ 'ਚ ਪਾਣੀ ਆਈ ਜਾਂਦਾ ਵਾ।
ਦੋ ਸਾਲ ਦੇ ਬੱਚੇ ਦੀ ਮੌਤ।
ਅਸੀਂ ਅਸੀਂ ਇਹਨਾਂ ਨੂੰ ਬੜਾ ਕਮੇਟੀ ਵਾਲਿਆਂ ਨੂੰ ਕਿਹਾ, ਸਾਰਿਆਂ ਨੂੰ ਕਿਹਾ, ਇਹਨਾਂ ਨੇ ਕੱਲ ਦਾ ਪਾਣੀ ਬੰਦ ਕਰਤਾ ਵਾ। ਸਾਨੂੰ ਕੋਈ ਹੋਰ ਸਪਲਾਈ ਜਾਂ ਕਿਸ ਤਰ੍ਹਾਂ ਦਾ ਨਹਾਉਣਾ।
ਬੇਸਿਕ ਜ਼ਰੂਰਤ ਅਸੀਂ ਜੀ ਅੱਜ ਤੁਹਾਡਾ ਜੋਗੀਆਂ ਦਾ ਮਤਲਬ ਉੱਧਰ ਜਾ ਕੇ ਆਏ, ਉਹਨਾਂ ਨੇ ਆਪਣਾ ਪਰਸਨਲ ਟੈਂਕਰ ਲੈਂਦਾ। ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਜਾਂ ਤੁਹਾਡੇ ਐਮਸੀ ਵੱਲੋਂ ਕੋਈ ਬੇਸਿਕ ਪਾਣੀ ਦੀ ਕੋਈ ਲੋੜ ਪੂਰੀ ਕਰੀ ਕੀਤੀ ਜਾ ਰਹੀ ਤੁਹਾਡੇ?
ਹਾਂ, ਸਾਡੇ ਟੈਂਕਰ ਆਇਆ ਵਾ ਪਾਣੀ ਦਾ, ਪਰ ਪਾਣੀ ਹੁਣ ਏਡਾ ਮਹੱਲਾ ਵਾ, ਇੱਕ ਟੈਂਕਰ ਨਾਲ ਕਿੱਥੇ ਸਰਦਾ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਚਾਹੁੰਦੇ ਆ ਕਿ ਜਿਹੜੀ ਸਪਲਾਈ ਆ ਪਾਣੀ ਨੂੰ ਸਹੀ ਕਰਕੇ ਇਹ ਸਪਲਾਈ ਦੇਣ, ਬੰਦੇ ਨਹਾਉਣੇ ਆ। ਪਰ ਜਿਹੜਾ ਪੀ ਕੇ ਤੇ ਮਰਨੇ ਮਰਨਾ, ਅਸੀਂ ਤਾਂ ਨਹਾਉਣ ਤੋਂ ਖੂਬ ਬੁਰੀ ਹਾਲਤ ਹੋਈ ਪਈ ਹੈ ਬੱਚਿਆਂ ਦੇ।
ਇੱਥੇ ਦਾ ਐਮਸੀ ਕੌਣ ਹੈ ਜੀ ਤੁਹਾਡਾ?
ਐਮਸੀ ਦਾ ਇੱਥੇ ਦਾ ਰਕੇਸ਼ ਕੁਮਾਰ ਹੈ ਜੀ।
ਮੇਰਾ ਨਾਮ ਜੀ ਸ਼ਿੰਦਾ, ਇਹ ਸੁੰਦਰ ਨਗਰ ਆ ਜੀ।
ਕਿਹੜਾ ਮੁਹੱਲਾ ਜੀ ਇਹ?
ਅਸੀਂ ਬੜੀ ਵਾਰ ਕੀਤਾ ਵਾ, ਬੜੀ ਵਾਰ।
ਇਹ ਠੀਕ ਹੈ, ਤੇ ਇਹ ਕਿੰਨੀ ਕੁ ਦੇਰ ਹੋ ਗਈ ਹੈ ਪਾਣੀ ਜਿਹੜਾ ਗੰਦਾ ਆ ਰਿਹਾ ਜੀ? ਕਿੰਨੀ ਦੇਰ ਦੀ ਸਮੱਸਿਆ ਚੱਲਦੀ ਹੈ ਇਹ?
ਇਹ ਜੀ ਮਤਲਬ ਵਿੱਚੋਂ ਵਿੱਚ ਅੱਠ ਦਸ ਦਿਨ ਹੋ ਗਏ ਆ, ਪਰ ਮੰਨ ਲਓ ਕੱਲ ਪਰਸੋਂ ਦਾ ਬਹੁਤ ਜ਼ਿਆਦਾ ਹੋ ਗਿਆ ਜੀ।
ਹਾਂ
ਵਿੱਚੋਂ ਦਾਖਲ ਨੇ, ਕਿਸੇ ਨੂੰ ਜਲੰਧਰ ਲੈ ਗਏ, ਕਿਸੇ ਨੂੰ ਕਿਤੇ ਲੈ ਗਏ।
ਹਾਂ
ਠੀਕ ਹੈ ਜੀ। ਚਲੋ ਪਾਣੀ ਦੀ ਸਮੱਸਿਆ ਹੋ ਗਈ ਆ, ਚਲੋ ਮੰਨਦੇ ਆ, ਪਰ ਸਾਡਾ ਹਸਪੀਟਲ ਦਾ ਸਟਾਫ ਵੀ ਸਾਥ ਨਹੀਂ ਦੇ ਰਿਹਾ।
ਹਾਂ
ਉਹ ਇਹੀ ਕਹਿ ਰਿਹਾ ਕਿ ਲੈ ਜਾਓ ਜੀ ਇੱਥੋਂ, ਰੈਫਰ ਕਰ ਦਿਓ ਜੀ, ਰੈਫਰ ਕਰ ਦਿਓ। ਹੁਣ ਸਰ ਦੇਖੋ, ਇੱਥੇ ਸਾਰੇ ਦਿਹਾੜੀ ਮਜ਼ਦੂਰੀ ਵਾਲੇ ਬੰਦੇ ਆ, ਕਿਸੇ ਕੋਲੇ ਨਹੀਂ ਪ੍ਰਾਈਵੇਟ ਦੀ ਗੁੰਜਾਇਸ਼, ਅਸੀਂ ਜਾਈਏ ਕਿੱਥੇ?
ਹਾਂ
ਵਿੱਚੋਂ ਇੱਕ ਮਾਤਾ ਇਹੋ ਜਿਹੇ ਆ, ਉਹਨਾਂ ਨੂੰ ਇੱਥੇ ਕੌਸ਼ਲ ਡਾਕਟਰ ਦੇ ਕੀਤਾ ਸੀਗਾ, ਉੱਥੋਂ ਜਵਾਬ ਮਿਲ ਗਿਆ, ਸੁਭਾਨਪੁਰ ਲੈ ਗਏ।
ਇਹ ਸਾਰੇ ਸਾਰੇ ਬਿਮਾਰ ਗੰਦਾ ਪਾਣੀ ਪੀਣ ਨਾਲ ਹੋਇਆ?
ਪਾਣੀ ਪੀਣ ਇੱਕੋ ਹੀ ਪ੍ਰੋਬਲਮ ਆਈ, ਟੱਟੀਆਂ ਉਲਟੀਆਂ।
ਠੀਕ ਹੈ, ਤੇ ਕਿੰਨੇ ਕੁ ਜਾਣੇ ਇਸ ਮੁਹੱਲੇ ਦੇ ਵਿੱਚ ਬਿਮਾਰ ਹੋਏ ਆ?
ਪੰਦਰਾਂ ਜਣੇ ਤਾਂ ਦਾਖਲ ਆਈ, ਬਾਕੀ ਕੋਈ ਜਿੱਦਾਂ ਜੇ ਜਿਹਦੇ ਕੋਲੇ ਗੁੰਜਾਇਸ਼ ਹੈਗੀ ਉਹ ਪ੍ਰਾਈਵੇਟ ਵੀ ਲੈ ਗਿਆ, ਜਿਹਦੇ ਕੋਲੇ ਨਹੀਂ ਹੈਗੀ ਉਹ ਕੋਈ ਘਰੇ ਵੀ ਲੈ ਗਿਆ।
ਹਾਂ ਹਾਂ ਮੌਤਾਂ ਕਿੰਨੀਆਂ ਹੋਈਆਂ ਹੁਣ ਤੱਕ?
ਮੌਤਾਂ ਹੀ ਤਿੰਨ ਹੋਈਆਂ, ਤਿੰਨ ਮੌਤਾਂ ਹੀ।
ਤਿੰਨ ਮੌਤਾਂ। ਕਿਹਦੀ ਕਿਹਦੀ ਹੋ ਚੁੱਕੀ ਆ?
ਇੱਕ ਤਾਂ ਹੀ ਇੱਥੇ ਮਾਤਾ ਰਹਿੰਦੀ ਆ ਉਹ, ਇੱਕ ਆਪਣੇ ਇੱਥੇ ਦੁਕਾਨ ਕਰਦਾ ਵਾ ਮੁੰਡਾ, ਉਹਦੇ ਡੈਡੀ ਆ, ਤੇ ਇੱਕ ਉਹ ਪਿਛਲੇ ਮਹੱਲੇ ਬੱਚਾ ਜੀ।
ਤੇ ਇਹ ਇਕੱਲੇ ਸੁੰਦਰ ਨਗਰ ਦੀ ਅਹ, ਦਿੱਕਤ ਆ ਕਿ ਹੋਰ ਵੀ ਮੁਹੱਲੇ ਹੈਗੇ ਇੱਕ ਦੋ?
ਸੁੰ- ਸੁੰਦਰ ਨਗਰ ਬੱਕਰਖਾਨਾ, ਅੱਜ ਜਿੰਨਾ ਕੁ ਏਰੀਆ ਕੂੜੇ ਦੇ ਲਾਗੇ ਪੈ ਗਿਆ, ਉੱਥੇ ਉੱਥੇ ਪ੍ਰੋਬਲਮ।
ਹਾਂ, ਹੁਣ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਜੀ ਇਹਨੂੰ ਪਾਣੀ ਨੂੰ ਸਾਫ਼ ਕੀਤਾ ਜਾਵੇ। ਤੇ ਬਾਕੀ ਇਹ ਆ ਜੀ, ਜਿੱਦਾਂ ਹੁਣ ਮੰਨ ਲਓ ਪਰਿਵਾਰ ਆ, ਮੰਨ ਲਓ ਮੈਂ ਆ, ਸਾਡੇ ਪਰਿਵਾਰ ਚੋਂ ਮੈਂ ਵੀ ਬਿਮਾਰ ਤੇ ਮਿਸੀ ਵੀ ਬਿਮਾਰ, ਉਹਦੇ ਲਈ ਆਪਾਂ ਨੂੰ ਜ- ਜਿਹੜੇ ਬੰਦੇ ਨੂੰ ਹੁਣ ਮੰਨ ਲਓ ਕਿ ਡਸਟ ਦੀ ਪ੍ਰੋਬਲਮ, ਉਹਨੂੰ ਪਾਣੀ ਦੀ ਤਾਂ ਲੋੜ ਹੈ ਹੀ।
ਹਾਂ। ਤੇ ਇੱਥੇ ਕੋਈ ਪਹੁੰਚਿਆ ਨਹੀਂ ਕਾਰਪੋਰੇਸ਼ਨ ਦਾ ਨੁਮਾਇੰਦਾ ਜਾਂ ਤੁਹਾਡੇ ਮੁਹੱਲੇ ਦਾ ਐਮਸੀ ਕੋਈ?
ਕੋਈ ਨਹੀਂ ਜੀ, ਹਾਲੇ ਤੱਕ ਤਾਂ ਕੋਈ ਨਹੀਂ ਪਹੁੰਚਿਆ।
ਤੇ ਐਮਸੀ ਕੌਣ ਹੈ ਇਸ ਮੁਹੱਲੇ ਦਾ?
ਇੱਥੋਂ ਦੇ ਰਕੇਸ਼ ਕੁਮਾਰ ਜੀ ਹੈ।
ਰਕੇਸ਼ ਕੁਮਾਰ।
ਹਾਂਜੀ ਹਾਂਜੀ।
ਠੀਕ।
ਰਹਿਣ ਵਾਲੇ ਹੋ ਤੁਸੀਂ, ਕੀ ਪ੍ਰੋਬਲਮ ਆਈ ਤੁਹਾਨੂੰ?
ਭਾਜੀ, ਪੇਟ ਪ੍ਰੋਬਲਮ ਆ, ਸੁੰਦਰ ਨਗਰ ਤੋਂ ਰਹਿੰਦੇ ਆ ਜੀ। ਹਫਤਾ ਹੋ ਗਿਆ ਸਰ ਜੀ, ਇੱਦਾਂ ਹੀ ਆ ਜੀ।
ਕੀ ਪ੍ਰੋਬਲਮ ਆਈ ਹੈ ਤੁਹਾਨੂੰ?
ਪੇਟ ਪ੍ਰੋਬਲਮ ਆ ਸਰ, ਲੈਟਰੀਨਾਂ ਲੱਗੀਆਂ ਜੀ।
ਕੋਈ ਪਾਣੀ ਦੀ ਵੀ ਸਮੱਸਿਆ ਹੈਗੀ ਆ?
ਹਾਂਜੀ।
ਕੀ ਸਮੱਸਿਆ ਵਾ?
ਪਾਣੀ ਸਰ ਸਹੀ ਨਹੀਂ ਆ ਰਿਹਾ ਜੀ, ਪਾਣੀ 'ਚੋਂ ਗੰਦੀ ਜੀ ਬਹੁਤ ਸਮੈਲ ਆਉਂਦੀ ਹੈ।
ਓਕੇ।
ਹਾਂਜੀ।
ਕਿਹੜੇ ਮਹੱਲੇ ਤੋਂ ਆਏ ਹੋ?
ਸੁੰਦਰ ਨਗਰ ਤੋਂ।
ਕੀ ਪ੍ਰੋਬਲਮ ਆ ਰਹੀ ਹੈ ਤੁਹਾਡੇ ਮਰੀਜ਼ਾਂ ਨੂੰ?
ਉਲਟੀਆਂ ਟੋਲਟਾਂ ਜ਼ਿਆਦਾ ਲੱਗਦੀਆਂ ਜੀ। ਮੇਰੀ ਇੱਕ ਨੌਂ ਵੀ ਦਾਖਲ ਵਾ ਇੱਥੇ ਹਸਪੀਟਲ ਤੇ ਮੇਰਾ ਬੇਟਾ ਵੀ ਦਾਖਲ ਵਾ। ਬਹੁਤ ਜ਼ਿਆਦਾ ਪਾਣੀ ਵਾਂਗੂ ਟੋਲਟਾਂ ਆਉਂਦੀਆਂ ਵਾ।
ਬੇਸਿਕ ਪ੍ਰੋਬਲਮ ਕੀ ਆ ਰਹੀ ਹੈ ਤੁਹਾਡੇ ਉੱਥੇ?
ਪਤਾ ਨਹੀਂ ਸਰ ਜੀ, ਪਾਣੀ ਚ ਆ ਕਹਿੰਦੇ ਪ੍ਰੋਬਲਮ।
ਪਾਣੀ ਕਿਹੜਾ ਪੀਂਦੇ ਤੁਸੀਂ, ਟੂਟੀਆਂ ਵਾਲਾ?
ਹਾਂਜੀ।
ਤੁਸੀਂ ਆਪਣੇ ਐਮਸੀ ਨਾਲ ਗੱਲ ਕੀਤੀ, ਗੱਲ ਵੀ ਆਹ ਪ੍ਰੋਬਲਮ ਆ ਰਹੀ ਹੈ?
ਅਸੀਂ ਤਾਂ ਇੱਥੇ ਹਸਪੀਟਲ ਦਾਖਲ ਵਾ, ਕੱਲ ਕਹਿੰਦੇ ਹੋਈ ਗੱਲ ਉੱਥੇ ਐਮਸੀ ਨਾਲ।
ਤੁਹਾਡੇ ਕੋਲ ਕੋਈ ਪ੍ਰਸ਼ਾਸਨ ਦਾ ਕੋਈ ਬੰਦਾ, ਕੋਈ ਕਾਰਪੋਰੇਸ਼ਨ ਤੋਂ ਜਾਂ ਤੁਹਾਡਾ ਐਮਸੀ ਕੋਈ ਆਇਆ ਇੱਥੇ ਤੁਹਾਡਾ ਪਤਾ?
ਨਹੀਂ ਸਰ, ਕੋਈ ਨਹੀਂ ਇੱਥੇ ਆਏ।
ਕੀ ਨਾਮ ਤੁਹਾਡਾ?
ਮਰੀਅਮ।
ਤੇ ਮੈਂ ਕਿਹੜਾ ਮਹੱਲਾ ਤੁਹਾਡਾ?
ਸੁੰਦਰ ਨਗਰ।
ਕੀ ਪ੍ਰੋਬਲਮ ਆਈ ਤੁਹਾਨੂੰ?
ਮੇਰੀ ਬੇਟੀ ਨੂੰ ਨਾ ਜਿੱਦਾਂ ਕਿ ਪੋਟੀਆਂ ਲੱਗੀਆਂ ਸੀ ਤੇ ਅਸੀਂ ਐਮਰਜੈਂਸੀ 'ਚ ਉੱਥੇ ਦਾਖਲ ਕਰਾਉਣ ਗਏ ਤੇ ਉਹਨਾਂ ਨੇ ਇੱਦਾਂ ਬੈੱਡ ਤੇ ਪਾਤਾ ਤੇ ਬਾਅਦ 'ਚ ਜਿੱਦਾਂ ਗਲੂਕੋਜ਼ ਲਾਉਣ ਤੋਂ ਬਾਅਦ ਉਹਨੂੰ ਕਹਿੰਦੇ ਇੱਦਾਂ ਹੀ ਤੋਰ ਕੇ ਲੈ ਕੇ ਜਾਓ ਉਹਨੂੰ, ਕਿ ਉਹਦੇ ਕੋਲ ਤੁਰਿਆ ਨਹੀਂ ਜਾਂਦਾ।
ਜੀ।
ਮੈਂ ਇਕੱਲੀ ਸੀ ਇਹਦੇ ਨਾਲ।
ਠੀਕ ਹੈ।
ਤੇ ਬੜੀ ਮੁਸ਼ਕਲ, ਪੋਟੀਆਂ ਉਲਟੀਆਂ, ਪਾਣੀ ਚੱਲਿਆ ਨਹੀਂ ਸੀ ਜਾਂਦਾ, ਵੀਕ ਬਹੁਤ ਹੋ ਗਈ ਹੈ।
ਲੂਜ਼ ਮੋਸ਼ਨ। ਪਾਣੀ ਕਿਹੜਾ ਯੂਜ਼ ਕਰਦੇ ਆ?
ਪਾਣੀ ਸਾਡੇ ਉਹ ਘਰ ਟੂਟੀਆਂ ਦਾ ਪਾਣੀ ਹੈ।
ਕਿੰਨਾ ਟਾਈਮ ਖਰਾਬ ਹੁੰਦਾ ਪਾਣੀ?
ਪਤਾ ਨਹੀਂ ਸਰ, ਇੱਦਾਂ ਹੁਣ ਪੀਂਦੇ ਤਾਂ ਯੂਜ਼ ਹੀ ਉਹੀ ਕਰਦੇ। ਕੂੜੇ ਸਾਡੇ ਜਿੰਨਾ ਵੀ ਮਤਲਬ ਕਿ ਕੋਈ ਸੀਵਰੇਜ ਦਾ ਕੰਮ ਨਹੀਂ ਹੋ ਰਿਹਾ ਉੱਥੇ। ਗਲੀ ਸਾਡੀ ਦੇਖੋ ਜਾ ਕੇ, ਉੱਦਾਂ ਹੀ ਟੁੱਟੀ ਹੋਈ ਪਈ ਆ, ਕੋਈ ਪਾਣੀ ਦਾ ਕੋਈ ਸਿਸਟਮ ਨਹੀਂ ਤਰੀਕੇ ਦਾ ਹੈ ਨਹੀਂ।
ਤੁਹਾਡੇ ਐਮਸੀ ਸਾਹਿਬ ਕਿਹੜੇ ਹੈਗੇ ਉੱਥੇ ਦੇ?
ਹਾਂਜੀ, ਸਾਡੇ ਮੈਨੂੰ ਨਾਮ ਨਹੀਂ ਆ ਰਿਹਾ।
ਕਾਂਗਰਸ ਦੇ ਹੈਗੇ ਕਿ
ਰਕੇਸ਼ ਕੇਸ਼ਾ।
ਕੇਸ਼ਾ, ਹਾਂਜੀ, ਕੇਸ਼ਾ।
ਕੇਸ਼ਾ ਜੀ ਨੂੰ ਤੁਸੀਂ ਕੁਛ ਨਹੀਂ ਕਿਹਾ? ਉਦਾਂ ਤੋਂ ਵੱਡੇ ਤਗੜੇ ਲੀਡਰ।
ਵੈਸੇ ਤਾਂ ਉਹਨਾਂ ਨੇ ਮੰਮੀ ਨੇ ਫੋਨ ਕੀਤਾ ਸੀ ਤੇ ਕਹਿੰਦੇ ਸੀ ਪਾਣੀ ਮਤਲਬ ਕਿ ਚੈੱਕ ਕਰਨ ਘੱਲਿਆ ਹੋਇਆ ਵਾ, ਫਿਰ ਪਾਣੀ ਬੰਦ ਕਰ ਦਿੱਤਾ। ਹੁਣ ਪਾਣੀ ਬੰਦ ਹੋ ਗਿਆ ਵਾ ਤੇ ਸਾਡੇ ਘਰੇ ਜਿੱਦਾਂ ਹੁਣ ਬੱਚਿਆਂ ਦੇ
ਇਹ ਮਹੱਲੇ ਦੇ ਕਿੰਨੇ ਕੁ ਲੋਕੀ ਬਿਮਾਰ ਆ?
ਕਾਫੀ ਲੋਕ ਆ ਗਏ ਸਾਡੇ ਮੁਹੱਲੇ ਤੋਂ, ਸਾਡੇ ਨਾਲ ਗੁਆਂਢ ਦੇ ਘਰੇ ਆ ਤੇ ਨਾਲ ਹੋਰ ਵੀ ਚਾਰ ਪੰਜ ਘਰ।
ਕਿੰਨੇ ਕੁ ਹੋਊਗੇ ਲੋਕੀ?
ਕਮ ਸੇ ਕਮ ਦਸ ਪੰਦਰਾਂ ਲੋਕ ਤਾਂ ਹੈਗੇ ਆ।
ਤੁਹਾਡੇ ਲਾਗੇ ਲਾਗੇ
ਚੱਲ ਰਿਹਾ ਇੱਥੇ ਕਿ ਨਹੀਂ?
ਸਰ, ਰਾਤ ਦੀ ਇੱਕ ਬੋਤਲ ਲੱਗੀ ਮੇਰੀ ਕੁੜੀ ਨੂੰ, ਉਸ ਤੋਂ ਬਾਅਦ ਹੁਣ ਲਾਈ ਆ।
ਮਹੱਲੇ 'ਚ ਕੋਈ ਗਏ ਤੁਹਾਡੇ ਮਹਿਕਮੇ ਵਾਲੇ?
ਇੱਕ ਬੋਤਲ ਲੱਗੀ ਰਾਤ ਦੀ, ਉਹ ਦੂਜੀ ਹੁਣ ਲੱਗੀ ਆ। ਉਸ ਤੋਂ ਬਾਅਦ ਕੁਛ ਨਹੀਂ ਕੀਤਾ ਇਹਨਾਂ।
ਮਹੱਲੇ 'ਚ ਮਹਿਕਮੇ ਵਾਲੇ ਮਹੱਲੇ 'ਚ ਗਏ ਕੋਈ ਸਿਹਤ ਮਹਿਕਮੇ ਵਾਲੇ ਤੁਹਾਡੇ?
ਨਹੀਂ, ਕੋਈ ਨਹੀਂ, ਸਾਡੇ ਨਹੀਂ ਕੋਈ।
ਕੋਈ ਤੁਹਾਡੇ ਐਮਸੀ ਕੋਈ ਨਹੀਂ ਤੁਹਾਡਾ ਪਤਾ ਲੈਣਾ ਹੈ?
ਨਹੀਂ ਸਰ।
ਕਪੂਰਥਲੇ ਦੇ ਵਿੱਚ ਉਹ ਕਿਹੜੇ ਕਿਹੜੇ ਏਰੀਏ ਆ, ਅ, ਜੇ ਆਪਾਂ ਮੁਹੱਲੇ ਦੀ ਗੱਲ ਕਰੀਏ, ਕਿੱਥੇ ਕਿ ਜਿਹੜਾ ਇਹ ਫੈਲਣਾ ਸ਼ੁਰੂ ਹੋਇਆ?
ਜੀ, ਅ, ਬੱਕਰਖਾਨੇ ਵਾਲਾ ਏਰੀਆ ਜੀ ਔਰ ਸੁੰਦਰ ਨਗਰ ਦਾ ਏਰੀਆ, ਜਿੱਥੇ ਸਾਡੇ ਕੋਲ ਪੇਸ਼ੈਂਟਸ ਕਾਫੀ ਆ ਰਹੇ ਆ ਡਾਇਰੀਆ ਦੇ ਨਾਲ, ਔਰ ਉੱਥੋਂ ਅ, ਦੋ ਤਿੰਨ ਦਿਨਾਂ ਤੋਂ ਸਾਡੇ ਕੋਲ ਕੋਈ ਪੱਚੀ ਦੇ ਕਰੀਬ ਪੇਸ਼ੈਂਟ ਆ ਚੁੱਕੇ ਹੋਏ ਆ। ਔਰ ਚੰਗੀ ਗੱਲ ਇਹ ਹੈ ਕਿ ਸਾਰੇ ਠੀਕ ਹੈਗੇ ਆ। ਔਰ ਇਹ 'ਚ ਸਿਰਫ ਦੇਖਣ ਵਾਲੀ ਗੱਲ ਇਹ ਹੈ ਕਿ ਸਾਰਿਆਂ ਨੂੰ ਇਹ ਹਦਾਇਤ ਹੈ ਉਸ ਏਰੀਆ ਦੇ ਪੇਸ਼ੈਂਟਸ ਨੂੰ ਜਾਂ ਲੋਕਾਂ ਨੂੰ ਕਿ ਉਹ ਪਾਣੀ ਉਬਾਲ ਕੇ ਜਾਂ ਕਲੋਰੀਨ ਪਾ ਕੇ ਯੂਜ਼ ਕਰਨ ਔਰ ਜਦ ਤੱਕ ਉੱਥੇ ਸਪਲਾਈ ਵਗੈਰਾ ਦਰੁਸਤ ਨਹੀਂ ਹੋ ਜਾਂਦੀ, ਇਹ ਸਾਰੇ ਮੈਯਰਸ ਲੈਣ।
ਮੁੱਢਲੇ ਕਾਰਨ ਕੀ ਸਾਹਮਣੇ ਆਏ, ਕਿਉਂ ਬਿਮਾਰੀ ਦਾ ਫੈਲਾਅ ਹੋਇਆ?
ਡਾਕਟਰ ਸਾਹਿਬ, ਇੱਕ
ਦੇਖੋ ਜੀ, ਇੰਨਾ ਉੱਥੇ ਗੰਦਗੀ ਹੈਗੀ ਹੈ, ਫੈਲੀ ਹੋਈ ਹੈ, ਪਲੱਸ ਉੱਥੇ ਕਿਤੇ ਵਾਟਰ ਦੀ ਕੰਟੈਮੀਨੇਸ਼ਨ ਲੱਗਦੀ ਹੈ। ਅਸੀਂ ਵਾਟਰ ਦੇ ਸੈਂਪਲ ਲਿੱਤੇ ਹੈਗੇ ਉਸ ਏਰੀਏ 'ਚੋਂ। ਜਦੋਂ ਉਹਦੀ ਰਿਪੋਰਟ ਆ ਜਾਏਗੀ, ਫਿਰ ਸਾਨੂੰ ਐਗਜ਼ੈਕਟ ਕਾਰਨ ਪਤਾ ਲੱਗ ਜਾਏਗਾ ਕੀ ਹੋਇਆ ਕੀ ਹੈਗਾ। ਪਰ ਐਟ ਪ੍ਰੈਜ਼ੈਂਟ ਜੋ ਸਾਨੂੰ ਕਲੀਨਿਕਲੀ ਲੱਗਦਾ ਪਿਆ ਜਾਂ ਪਹਿਲੇ ਪੱਧਰ 'ਤੇ ਲੱਗਦਾ ਪਿਆ, ਕਿਤੇ ਨਾ ਕਿਤੇ ਗੰਦ ਇਕੱਠਾ ਹੋਣ ਕਰਕੇ ਜਾਂ ਪ੍ਰੋਪਰ ਕਿਤੇ ਸੀਵਰੇਜ ਦੇ ਵਿੱਚ ਉਹਦੀ ਪਾਣੀ ਸਭ ਜਾ ਰਿਹਾ ਹੈਗਾ ਵਾਟਰ ਲਾਈਨ 'ਚ, ਉਹ ਦਿੱਕਤ ਦੇ ਰਿਹਾ।
ਸਰ, ਕੁਛ ਅਫਵਾਹਾਂ ਵੀ ਆ ਰਹੀਆਂ ਕਿ ਕੋਈ ਕੈਜੁਅਲਟੀ ਹੋਈ ਹੈ।
ਕੈਜੁਅਲਟੀ ਜੀ ਅੱਜ ਤੋਂ ਨਹੀਂ, ਕੈਜੁਅਲਟੀ ਇਹਦੇ ਨਾਲ ਐਜ਼ it is ਤਾਂ ਕੁਝ ਨਹੀਂ ਹੋਈ ਜੀ।
ਠੀਕ ਹੈ ਜੀ।
ਨਹੀਂ, ਇੱਕ ਅ, ਮੌਤ ਦੀ ਖਬਰ ਹੈ ਜਿਹੜੀ ਕਿ ਡਾਇਰੀਆ ਦੇ ਨਾਲ ਕਹਿੰਦੇ ਹੋਈ।
ਜੀ, ਉਹ ਮੌਤ ਹੋਈ ਸੀ ਤੇਈ ਤਰੀਕ ਨੂੰ, ਉਹ ਇੱਕ ਸਿੰਗਲ ਕੇਸ ਸੀਗਾ ਔਰ ਇਹ ਪੇਸ਼ੈਂਟ ਸਾਡੇ ਕੋਲ ਆਏ ਹੈ ਕ- ਪਰਸੋਂ ਰਾਤੀ। ਪਰਸੋਂ ਰਾਤ ਤੋਂ ਸਾਡੇ ਕੋਲ ਪੇਸ਼ੈਂਟ ਆਉਣੇ ਸ਼ੁਰੂ ਹੋਏ ਆ ਔਰ ਯਕਦਮ ਜ਼ਿਆਦਾ ਆਏ ਹੈ ਔਰ ਇਹ ਅ, ਸਮਝ ਲਓ ਪੰਜਾਹ ਪੇਸ਼ੈਂਟਸ ਓ ਪੀ ਡੀ ਦੇ ਵਿੱਚ ਸਾਡੇ ਕੋਲ ਆਏ ਹੈ ਵਿਦ this diarrhoea ਔਰ ਉਹਦੇ ਵਿੱਚੋਂ ਜਿਹੜੇ ਅਠਾਰਾਂ ਕੁ ਪੇਸ਼ੈਂਟ ਸਾਡੇ ਕੋਲ ਇਸ ਵੇਲੇ ਦਾਖਲ ਹੈ ਔਰ ਬਾਕੀ ਪੇਸ਼ੈਂਟ ਨੂੰ ਸਰ ਅਸੀਂ ਓ ਪੀ ਡੀ ਬੇਸਿਸ 'ਤੇ ਹੀ ਦਵਾਈ ਦੇ ਰਹੇ ਹਾਂ ਔਰ ਉਹ ਸਾਰੇ ਠੀਕ ਚੱਲ ਰਹੇ ਔਰ ਸਾਡੀ ਟੀਮ ਉੱਥੇ ਲੱਗੀ ਹੋਈ ਹੈ ਔਰ ਮੋਬਾਈਲ ਟੀਮ ਵੀ ਹੈਗੀ ਹੈ ਔਰ ਮਾਰਨਿੰਗ ਔਰ ਈਵਨਿੰਗ 'ਚ ਉੱਥੇ ਡਿਸਪੈਂਸਰੀ 'ਚ ਜਿਹੜੀ ਰਾਇਕਾ ਮਹੱਲਾ ਹੈਗੀ ਹੈ, ਉੱਥੇ ਡਾਕਟਰ ਔਰ ਫਾਰਮਾਸਿਸਟ ਔਰ ਸਾਰੇ ਉੱਥੇ ਹੈਗੇ ਹੈ, ਦਵਾਈ ਅਵੇਲੇਬਲ ਹੈ। ਹਾਊਸ ਟੂ ਹਾਊਸ ਸਰਵੇ ਹੋ ਚੁੱਕਾ ਹੋਇਆ ਔਰ ਉਹਦੇ ਵਿੱਚ ਓ ਆਰ ਐਸ ਦੇ ਪੈਕੇਟਸ ਜਿਹੜੇ ਹੈਗੇ ਆ ਉਹ ਡਿਸਟਰੀਬਿਊਟ ਕੀਤੇ ਜਾ ਚੁੱਕੇ ਆ। ਅਪਰੋਕਸੀਮੇਟਲੀ ਤੇਤੀ ਪੇਸ਼ੈਂਟ ਸਾਨੂੰ ਕੱਲ੍ਹ ਹਾਊਸ ਟੂ ਹਾਊਸ ਸਰਚ ਦੇ ਵਿੱਚ ਮਿਲੇ ਸੀਗੇ, ਜਿਨ੍ਹਾਂ ਚੋਂ ਚਾਰ ਸੀਗੇ ਥੋੜ੍ਹੀ ਜਿਹੀ ਉਹਨਾਂ ਨੂੰ ਤਕਲੀਫ ਜ਼ਿਆਦਾ ਸੀ, ਉਹਨਾਂ ਚੋਂ ਤਿੰਨ ਇੱਥੇ ਸ਼ਿਫਟ ਹੋ ਗਏ ਹੋਏ ਆ ਔਰ ਇੱਕ ਪੇਸ਼ੈਂਟ ਐਨ ਐਚ ਐਸ 'ਚ ਹੈਗਾ।
ਇਹ ਕੋਈ ਬੱਚੇ ਵੀ ਹੈਗੇ ਇਹਨਾਂ 'ਚ?
ਸਰ, ਏਜ ਕਿੰਨੀ ਕੁ ਹੈ ਜਿਹੜੇ ਬੱਚਿਆਂ ਦੇ ਬੱਚੇ ਵੀ ਇਹਦੇ ਵਿੱਚ?
ਨਹੀਂ, ਬੱਚੇ ਨਹੀਂ ਆਏ, ਜ਼ਿਆਦਾ ਬੱਚੇ ਨਹੀਂ ਆਏ, ਸਭ ਅਡਲਟ ਹੀ ਹੈਗੇ।
ਤਾਂ ਇਹਦਾ ਜਿਹੜਾ ਹੋਰ ਵੀ ਕਿਸੇ ਮੁਹੱਲੇ 'ਚ ਹੈਗੀ ਸ਼ਹਿਰ ਦੇ ਜਾਂ ਇੱਕ ਪਾਰਟੀਕੂਲਰ ਏਰੀਆ?
ਨਹੀਂ, ਸੁੰਦਰ ਨਗਰ ਏਰੀਆ ਜਿਹੜਾ ਹੈਗਾ ਉੱਥੇ ਜ਼ਿਆਦਾ ਇਫੈਕਟਡ ਹੈਗੇ ਆ, ਬੱਕਰਖਾਨੇ ਵਾਲਾ ਏਰੀਆ ਉੱਥੇ ਜ਼ਿਆਦਾ ਹੈਗੇ ਆ, ਬਾਕੀ ਛੁੱਟ-ਪੁੱਟ ਜਿਹੜੇ ਕੇਸਿਸ ਹੋਰ ਏਰੀਆ 'ਚੋਂ ਹੈਗੇ ਆ ਉਹ ਇੱਕ ਇੱਕ ਦੋ ਦੋ ਆ ਰਹੇ ਆ।
ਇਹਦਾ ਮੁੱਢਲਾ ਕਾਰਨ ਕੀ ਹੁੰਦਾ ਬਿਮਾਰੀ ਫੈਲਣ ਦਾ?
ਦੇਖੋ ਜੀ, ਬਰਸਾਤਾਂ ਦਾ ਮੌਸਮ ਹੈ ਔਰ ਪਾਣੀ ਇਕੱਠਾ ਹੋਣ ਕਰਕੇ ਕਿਤੇ ਨਾ ਕਿਤੇ ਵਾਟਰ ਲਾਈਨ ਦੇ ਵਿੱਚ ਕੰਟੈਮੀਨੇਸ਼ਨ ਹੁੰਦੀ ਹੈ, ਉਹਦੇ ਕਰਕੇ ਸਾਨੂੰ ਜ਼ਿਆਦਾਤਰ ਲੱਗਦਾ ਇੱਦਾਂ ਹੋ ਰਿਹਾ। ਸਾਰਿਆਂ ਨੂੰ ਇਹੀ ਹਦਾਇਤ ਹੈ ਕਿ ਵੀ ਫਿਲਟਰ ਕਰਕੇ ਪਾਣੀ ਪੀਣ, ਕਲੋਰੀਨ ਪਾ ਕੇ ਯੂਜ਼ ਕਰ ਸਕਦੇ ਆ ਔਰ ਜਾਂ ਬੋਇਲ ਕਰਕੇ ਬੈਸਟ ਹੈਗਾ ਜੀ।
ਤਾਂ ਬ ਤਾਂ ਕੋਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਦੇ ਲਈ ਸਹਿਯੋਗ ਹੋ ਰਿਹਾ?
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੀ ਪੂਰੀ ਸਪੋਰਟ ਹੈ ਜੀ। ਉੱਥੇ ਸਾਰੇ ਆਪਣਾ ਆਈਆਂ ਹੋਈਆਂ ਟੀਮਾਂ ਆਈਆਂ ਹੋਈਆਂ ਔਰ ਉਹ ਆਪਣੀ ਨਿਗਰਾਨੀ 'ਚ ਸਾਰਾ ਕੰਮ ਕਰਵਾ ਰਹੇ।
ਇਹਦਾ ਕੂੜੇ ਦੀ ਜਿਹੜੀ ਪਿਛਲੇ ਦਿਨੀ ਅ, ਇੱਥੇ ਐਜੀਟੇਸ਼ਨ ਹੋਇਆ, ਉਹਦਾ ਵੀ ਅ, ਨਾਲ?
ਹਾਂਜੀ, ਗੰਦਗੀ ਇਕੱਠੀ ਹੋਣਾ ਇੱਕ ਫੈਕਟਰ ਤਾਂ ਬਹੁਤ ਹੈਗਾ ਹੀ ਹੈ ਜੀ, ਔਰ ਉਹਦੇ ਵਿੱਚ ਉੱਪਰੋਂ ਬਰਸਾਤ ਹੋਣਾ ਔਰ ਇਹ ਸਾਰੀ ਚੀਜ਼ਾਂ ਅ, ਇਕੱਠੀਆਂ ਹੋ ਕੇ ਕੋਈ ਕਿਤੇ ਨਾ ਕਿਤੇ ਪ੍ਰੋਬਲਮ ਕ੍ਰੀਏਟ ਕਰ ਹੀ ਰਹੀਆਂ।
ਕਿਉਂਕਿ ਬਹੁਤ ਜਗ੍ਹਾ ਕੂੜੇ ਦੀ ਇਹ ਦਿੱਕਤ ਰਹੀ ਆ ਬਹੁਤ ਮੁਹੱਲਿਆਂ ਦੇ ਵਿੱਚ, ਨੀਵੀਆਂ ਜਗ੍ਹਾ 'ਤੇ, ਤਾਂ ਜਿਹੜੇ ਆਉਂਦੇ ਆਉਂਦੇ ਸਮੇਂ 'ਚ ਹੋਰ ਮੁਹੱਲਿਆਂ 'ਚ ਨਾ ਇਹ ਬਿਮਾਰੀ ਫੈਲੇ, ਉਹਦੇ ਲਈ ਕੀ?
ਜੀ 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 ਹਰ ਜਗ੍ਹਾ ਤੇ ਸੀਗੀ, ਪਿੱਛੇ ਜੇ ਸਟ੍ਰਾਈਕ ਸੀਗੀ। ਹੁਣ ਤੇ ਪ- ਪਿੱਛੇ ਜੇ ਹੜਤਾਲ ਸੀ ਉਹਨਾਂ ਦੀ, ਉਹ ਹੜਤਾਲ ਖੁੱਲ੍ਹ ਗਈ ਹੋਈ ਹੈ ਔਰ ਹੁਣ ਅ, ਜੰਗੀ ਪੱਧਰ ਤੇ ਸਾਰਾ ਕੂੜਾ ਵਗੈਰਾ ਚੱਕਿਆ ਜਾ ਰਿਹਾ ਹੈ। ਔਰ ਕੱਲ੍ਹ ਡੀਸੀ ਸਾਹਿਬ ਨੇ ਜਿਹੜੀ ਮੀਟਿੰਗ ਕੀਤੀ, ਉਹ 'ਚ ਉਹਨਾਂ ਨੂੰ ਵੀ ਇਹ ਸਾਰਿਆਂ ਨੂੰ ਇਹ ਹਦਾਇਤ ਦਿੱਤੀ ਕਿ ਸਫਾਈ ਦਾ ਖਿਆਲ ਅ, ਧਿਆਨ ਰੱਖਿਆ ਜਾਏ।
ਜਿਹੜੇ ਕੂੜਾ ਚੱਕਣ ਵਾਲੇ, ਉਹਨਾਂ ਲਈ ਵੀ ਕੋਈ ਤੁਸੀਂ ਹਦਾਇਤਾਂ ਦਿੱਤੀਆਂ?
ਇਹ ਤੇ ਡਿਪਾਰਟਮੈਂਟ ਜੀ ਉਹਨਾਂ ਦਾ ਹੈਗਾ, ਇਹ ਗੱਲਾਂ ਉਹਨਾਂ ਨਾਲ ਕੀਤੀ ਜਾਣ।
ਓਕੇ, ਠੀਕ Thank you sir.
ਬਿਲਕੁਲ। ਸਾਰੇ ਇਲਾਕੇ ਨਿਵਾਸੀਆਂ ਨੂੰ ਇਹ ਅ, ਬੇਨਤੀ ਹੈ ਕਿ ਜਿਹੜੀ ਆਪ ਆਲੇ ਦੁਆਲੇ ਆਪਣਾ ਸਫਾਈ ਰੱਖਣ ਔਰ ਫਿਲਟਰ ਕਰਕੇ ਪਾਣੀ ਪੀਣ ਜਾਂ ਉਬਾਲ ਕੇ ਪਾਣੀ ਪੀਣ, ਔਰ ਅਗਰ ਕੋਈ ਡਾਇਰੀਆ ਦੀ ਪ੍ਰੋਬਲਮ ਆਉਂਦੀ ਜਾਂ ਟੱਟੀਆਂ ਉਲਟੀਆਂ ਦੀ ਪ੍ਰੋਬਲਮ ਆਉਂਦੀ ਹੈਗੀ ਹੈ ਤਾਂ ਪਲੀਜ਼ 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 ਆਪਣੇ ਆਪ ਦਵਾਈ ਨਾ ਕਰਨ। ਹਸਪੀਟਲ ਚੌਵੀ ਘੰਟੇ 'ਚ ਅ, ਖੁੱਲ੍ਹਾ ਹੈ ਔਰ ਉੱਥੇ ਸਾਰੀਆਂ ਸੇਵਾਵਾਂ ਔਰ ਦਵਾਈਆਂ ਅ, ਉਪਲਬਧ ਨੇ। ਆ ਕੇ ਸਾਡੀ ਇਹ ਐਨਾਲਿਸਿਸ ਹੈਗਾ ਔਰ ਸਾਨੂੰ ਇਹ ਦੇਖਣ 'ਚ ਆਇਆ ਹੈਗਾ ਕਿ ਲੋਕ ਪਹਿਲੇ ਤਾਂ ਆਪਣੇ ਆਪ ਟਰੀਟਮੈਂਟ ਕਰ ਰਹੇ, ਆਲੇ ਦੁਆਲੇ ਤੋਂ ਦਵਾਈ ਲੈ ਕੇ, ਇੱਕ ਡੋਜ਼ ਲੈ ਕੇ, ਦੋ ਡੋਜ਼ ਲੈ ਕੇ ਇਹ ਅ, ਇਹਨੂੰ ਠੀਕ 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 ਕਰਨ ਦੀ ਲੋ- ਕਰ ਰਹੇ ਕੋਸ਼ਿਸ਼, ਜਿਹੜਾ ਕਿ ਬਾਅਦ ਦੋ ਵਿੱਚ ਹਾਦਸੇ 'ਚ ਤਬਦੀਲ ਹੋਣ ਦੀ ਸਾਨੂੰ ਖਤਰਾ ਰਹਿੰਦਾ ਹੈ। ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਣੇ ਆਪ ਦਵਾਈ ਨਾ ਕਰਨ, ਪ੍ਰੋਪਰ ਡਾਕਟਰ ਨੂੰ ਦਿਖਾ ਕੇ ਟਰੀਟਮੈਂਟ ਕਰਨ, ਤਾਂ ਜੋ ਇਸ ਅ, ਬਿਮਾਰੀ ਤੋਂ, ਜਿਹੜੀ ਕਿ ਅਵੋਇਡੇਬਲ ਹੈਗੀ ਹੈ, ਹੋਰ ਆਸਾਨੀ ਨਾਲ ਬਚਿਆ ਜਾ ਸਕੇ।